ਜੁੜੇ ਸੰਗਰੂਰ ਦੀ ਮਹਾਨ ਧਰਤੀ ਦੇ ਉੱਤੇ, ਸ਼ਹੀਦ ਊਧਮ ਸਿੰਘ ਦੀ ਮਹਾਨ ਧਰਤੀ ਦੇ ਉੱਤੇ, ਮਜ਼ਾਰਾ ਲਹਿਰ ਦੇ ਸ਼ਹੀਦਾਂ ਦੀ ਮਹਾਨ ਧਰਤੀ ਦੇ ਉੱਤੇ ਜੁੜੇ ਸਾਡੇ ਬਹਾਦਰ ਲੋਕੋ, ਅੱਜ ਦੀ ਅੱਜ ਦੀ ਇਸ ਰੈਲੀ ਦਾ ਸਭ ਤੋਂ ਵੱਡਾ ਸੰਦੇਸ਼ ਕੀ ਹੈ? ਇਸ ਦੇਸ਼ ਦੇ ਵਿੱਚ, ਇਸ ਧਰਤੀ ਦੇ ਉੱਤੇ ਜਿਹੜੇ ਵੀ ਕਿਸੇ ਹਾਕਮ ਨੇ ਲੋਕਾਂ ਨੂੰ ਜ਼ਬਰ ਦੇ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਉਸ ਹਾਕਮ ਦੇ ਹਰ ਜ਼ਬਰ ਦਾ ਜਵਾਬ ਲੋਕਾਂ ਨੇ ਆਪਣੇ ਏਕੇ ਦੇ ਨਾਲ ਆਪਣੇ ਸੰਘਰਸ਼ ਨੂੰ ਤਿੱਖਾ ਕਰਕੇ ਦਿੱਤਾ। ਭਗਵੰਤ ਮਾਨ ਦੀ ਸਰਕਾਰ ਨੇ, ਜਿਹੜੀ ਸ਼ਹੀਦ ਭਗਤ ਸਿੰਘ ਦੇ ਪਿੰਡ ਖਟਕੜ ਕਲਾਂ ਤੋਂ ਸਹੁੰ ਚੁੱਕ ਕੇ ਸੱਤਾ ਵਿੱਚ ਆਈ ਸੀ, ਇਸ ਸਰਕਾਰ ਨੇ ਲੋਕ ਸੰਘਰਸ਼ ਨੂੰ ਜ਼ਬਰ ਦੇ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਇਹਨੇ ਸੰਘਰਸ਼ ਦੇ ਚਿਰਾਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਇਸ ਰੈਲੀ ਨੇ, ਇਸ ਇਕੱਠ ਨੇ, ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਤੇ ਸਾਰੇ ਲੋਕਾਂ ਦੇ ਇਕੱਠ ਨੇ ਇਸ ਚਿਰਾਗ ਨੂੰ ਵਧਾਉਣ ਜਿਹੜੀ ਬੁਝਾਉਣ ਦੀ ਕੋਸ਼ਿਸ਼ ਹੈ, ਉਹਦਾ ਇਕਮੁੱਠ ਹੋ ਕੇ ਤਕੜਾ ਜਵਾਬ ਦਿੱਤਾ ਔਰ ਇਸ ਚਿਰਾਗ ਨੂੰ ਅਸੀਂ ਮਘਦਾ ਰੱਖਣਾ। ਇਹ ਅੱਜ ਦਾ ਜਿਹੜਾ ਇਕੱਠ ਹੈ, ਇਹਦੀ ਸਭ ਤੋਂ ਵੱਡੀ ਮਹੱਤਤਾ ਇਸ ਗੱਲ ਦੇ ਵਿੱਚ ਵੀ ਹੈ ਕਿ ਇਹਨੇ ਜਿੱਥੇ ਜੇਲ੍ਹਾਂ ਵਿੱਚ ਡੱਕੇ ਹੋਏ ਆਪਣੇ ਆਗੂਆਂ ਨੂੰ ਰਿਹਾ ਕਰਾਉਣਾ, ਸਾਡੇ ਆਪਣੇ ਸੰਘਰਸ਼ੀਲ ਯੋਧਿਆਂ ਨੂੰ ਰਿਹਾ ਕਰਾਉਣਾ, ਉੱਥੇ ਨਾਲ ਦੀ ਨਾਲ ਇਹ ਸਾਡੇ ਜਮਹੂਰੀ ਹੱਕਾਂ ਦੀ ਲੜਾਈ ਵੀ ਹੈ। ਇਹ ਸਾਡੇ ਇਕੱਠੇ ਹੋ ਕੇ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਆਵਾਜ਼ ਉਠਾਉਣ ਦੀ ਜਿਹੜਾ ਹੱਕ ਹੈ, ਉਹਦੀ ਰਾਖੀ ਦੀ ਲੜਾਈ ਵੀ ਹੈ। ਇਹ ਉਹ ਸਾਰੇ ਹੱਕਾਂ ਦੀ ਰਾਖੀ ਦੀ ਲੜਾਈ ਹੈ ਜਿਨ੍ਹਾਂ ਵਾਸਤੇ ਸਾਡੇ ਗਦਰੀ ਬਾਬਿਆਂ ਨੇ ਕਾਲੇ ਪਾਣੀ ਦੀਆਂ ਜੇਲ੍ਹਾਂ ਦੇ ਵਿੱਚ ਸੰਘਰਸ਼ ਕੀਤੇ ਹੈ। ਸ਼ਹੀਦ ਭਗਤ ਸਿੰਘ ਹੋਰਾਂ ਵਰਗੇ ਸਾਥੀਆਂ ਨੇ ਜੇਲ੍ਹਾਂ ਦੇ ਵਿੱਚ ਭੁੱਖ ਹੜਤਾਲਾਂ ਕਰਕੇ ਹੱਕ ਲਏ ਹੋਏ ਹੈ। ਸੋ ਇਸ ਜਾਬਰ ਹਾਕਮਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਚਾਹੇ ਜ਼ਮੀਨ ਦੀ ਲੜਾਈ ਹੈ, ਚਾਹੇ ਰੁਜ਼ਗਾਰ ਵਾਸਤੇ ਲੜਦੇ ਹੋਏ ਪ੍ਰੋਫੈਸਰਾਂ ਦੀ ਤੇ ਹੋਰ ਜਿਹੜੇ ਸਾਡੇ ਮੁਲਾਜ਼ਮ ਹੈ ਉਹਨਾਂ ਦੀ ਲੜਾਈ ਹੈ, ਚਾਹੇ ਵਿਦਿਆਰਥੀਆਂ ਦੀ ਤੇ ਕਿਸਾਨਾਂ ਦੀ ਲੜਾਈ ਹੈ, ਇਸ ਲੜਾਈ ਨੂੰ ਪਗੜੀ ਸੰਭਾਲ ਜੱਟਾ ਵਾਲੀ ਜਿਹੜੀ ਲਹਿਰ ਦੀ ਧਰਤੀ ਹੈ, ਉਹਦੇ ਉੱਤੇ ਹਾਕਮ ਦਬਾ ਨਹੀਂ ਸਕਦੇ। ਇਸ ਲੜਾਈ ਦਾ ਜਵਾਬ ਹੈ ਜਿਹੜਾ ਲੋਕ ਹਮੇਸ਼ਾ ਹੀ ਡਟ ਕੇ ਦੇਣਗੇ। ਇਹਨਾਂ ਸ਼ਬਦਾਂ ਦੇ ਨਾਲ ਬਹੁਤ ਬਹੁਤ ਧੰਨਵਾਦ।